Preview.
Waheguru ji ਕੀ ਫਤਿਹ। ਮੈਂ ਰਵੀ ਗਿੱਲ ਜੀ, ਗੁਰੂ ਤੇਗ ਬਹਾਦਰ ਨਗਰ ਤੋਂ। ਸਾਧ ਸੰਗਤ ਜੀ, ਆਪਣੇ ਗੋਲ ਮਾਰਕੀਟ ਦੇ ਵਿੱਚ ਬਾਜਵਾ ਸਵੀਟ ਸ਼ਾਪ। ਮੈਂ ਆਪਣੇ ਮੈਂ ਕਿਹਾ ਜਾ ਕੇ ਉਹਦੇ ਕੋਲ ਗੁੱਲੇ ਤੇ ਸੈਂਟ ਤੇ ਆਹ ਲੈ ਕੇ ਸਰ ਘਰੇ ਆਏ ਸੀਗੇ। ਜਦੋਂ ਕਿ ਆਇਆ ਉਹ ਕਿ ਰੱਖੀ ਦਾ ਨਹੀਂ ਆ ਰਹੀ ਵੀ ਸਾਰੀਆਂ ਚੀਜ਼ਾਂ ਦੀ ਬਦਬੂ ਖਾਂ ਨਹੀਂ ਪਾਈ ਹੋਈ ਨਹੀਂ ਮਿਸਰੀ ਦੀ ਤੇ ਸਾਰੇ ਲੱਗ ਗਈ। ਮੈਂ ਸਾਹਿਬ ਨਾਲ ਇਹ ਬਹਿਸ ਕਰਦਾ ਮੈਂ ਸਾਹਿਬ ਵੀ ਬੇਨਤੀ ਆ ਵੀ ਇਹ ਬਣਾਉਣਾ ਲੋਕਾਂ ਵਾਲ ਕਰਨਾ ਤੇ ਅੱਗੇ ਚਲੋ ਕੋਈ ਗੱਲ ਨਹੀਂ, ਗਲਤੀ ਹੋ ਗਈ ਆ, ਆ ਜਾਓ ਤੁਸੀਂ ਹੋ ਜਾਣਾ। ਮੈਂ ਕਹਿੰਦਾ ਮੈਂ ਆਇਆ ਮੈਂ ਕਿਹਾ ਫਿਰ ਦੀ ਸਲਵਾਰ ਕਰੋ ਤੁਹਾਡੇ ਕੋਲ ਮਾਲ ਉਹਨਾਂ ਇੱਕ ਉਹਨਾਂ ਦੇ ਮਾਰਕ ਦਾ। ਚਲੋ ਨਹੀਂ ਜੀ, ਗਲਤੀ ਹੋਈ ਆ, ਜਦੋਂ ਅਸੀਂ ਵਿਆਹ ਕਰ ਲੈਂਦੇ ਆ। ਮੈਂ ਬੰਦੇ ਕੋਲ ਕਰਦਾ ਨਹੀਂ, ਉਹਦੇ ਕੋਲ ਕੋਈ ਗੱਲ ਨਹੀਂ, ਠੀਕ ਹੈ, ਗਿਲਾ ਨਹੀਂ ਕਰਨਾ। ਮੈਂ ਕਿਹਾ ਵੀ ਜਾਓ, ਤੁਹਾਨੂੰ ਮੈਂ ਨਹੀਂ ਮੈਨੂੰ ਨਹੀਂ ਸਾਹਿਬ ਪਿਛਲੇ ਸਾਲ ਗਜਰੇਲਾ ਲਿਆ ਰੁਪਏ ਦਾ ਵੀ ਤੁਸੀਂ ਇੰਨਾ ਗੰਦਾ ਹਿੱਲ ਮਾਰਦਾ। ਮੈਂ ਕਿਹਾ ਉਹ ਵੀ ਮੈਂ ਸੁੱਟਿਆ। ਮੈਂ ਕਿਹਾ ਮਿਸਿਜ ਮੈਂ ਸੀਗੇ ਨਾ ਵੀ ਜਾ ਕੇ ਵਾਪਸ ਕਰ ਕੇ ਆਓ। ਮੈਂ ਫੇਰ ਨਹੀਂ ਕਿਹਾ ਛੱਡੋ ਪਰੇ, ਠੀਕ ਹੈ ਜੀ। ਤੇ ਕਰਕੇ ਵੀ ਇਹ ਬਾਜਵਾ ਸਾਹਿਬ ਕਿਸੇ ਤਰੀਕੇ ਨਾਲ ਚੀਜ਼ ਬਣਾਓ ਜਿਹੜਾ ਕਿ ਅਗਲਾ ਦੁਬਾਰਾ ਵੀ ਤੁਹਾਡੀ ਦੁਕਾਨ ਤੇ, ਠੀਕ ਹੈ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਤੁਹਾਨੂੰ ਹੁਣ ਦਿਖਾਉਂਦੇ ਆ ਮਠਿਆਈ, ਉਹ ਤੁਸੀਂ ਦੇਖ ਸਕਦੇ ਹੋ ਕਿ ਡੱਬਾ ਵੀ ਨਾਲ ਪਿਆ ਹੋਇਆ। ਅਸੀਂ ਆਏ ਆ ਬਾਜਵਾ ਸਾਹਿਬ ਸਵੀਟ ਤੇ। ਸਾਡੇ ਗਿੱਲ ਸਾਹਿਬ ਹੈਗੇ ਨੇ ਜਿਨ੍ਹਾਂ ਨੇ ਇਹਨਾਂ ਕੋਲ ਮਠਿਆਈ ਮੰਗਾਈ ਸੀ। ਉਹ ਕਹਿੰਦੇ ਕਿ ਕਾਫੀ ਬੋ ਵਗੈਰਾ ਆ ਰਹੀ ਹੈ, ਉਹਨਾਂ ਕੋਲ ਪਈ ਆ। ਬਾਜਵਾ ਸਾਹਿਬ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਕੱਲ ਮੇਰੇ ਕੋਲ ਤੇ ਮੈਂ ਕਿਹਾ ਭਾਈ ਮੁਸ਼ਕ ਤੇ ਨਹੀਂ ਆ ਰਹੀ।
ਓਕੇ।
ਉਹ ਕਹਿੰਦੇ ਸਾਨੂੰ ਲਗਾ ਰਹੇ ਆ।
ਓਕੇ।
ਫਿਰ ਸਾਡੇ ਨਾਲ ਗੱਲਬਾਤ ਕਰਕੇ ਕਰਕੇ ਗਏ ਕਿ ਗੱਲ ਨਹੀਂ, ਤੇ ਮੈਂ ਕਿਹਾ ਬਿਲਕੁਲ ਲੈ ਜਾਓ ਜਾਂ ਪੈਸੇ।
ਓਕੇ। ਓਕੇ।
ਤੇ ਆਏ ਆ ਵੀ ਕਹਿੰਦੇ ਆ ਮਾੜੀ ਮੋਟੀ ਕਿਸੇ ਲੀਕ ਹੁੰਦੀ ਹੈ ਕਿ ਗਰਮੀ ਹੈ ਹਨਾ। ਤੇ ਵੈਸੇ ਉਹ ਮੰਨ
ਨਹੀਂ, ਆਪੋ ਆਪਾਂ ਨੂੰ ਇਹ ਠੰਡਾ ਵਿਕਦੇ ਪਏ ਨਹੀਂ ਹੁੰਦੇ ਵਿੱਚ?
ਹੁੰਦਾ ਹੈ, ਪਰ ਕਿਸੇ ਵੇਲੇ ਚੱਲ ਜਾਂਦੀ ਹੈ ਤੇ ਰਾਤ ਨੂੰ ਲਾਈਟ ਬੰਦ ਕਰਕੇ ਜਾਣਾ ਬੜਾ ਮੁਸ਼ਕਿਲ ਹੋ ਗਿਆ।
ਓਕੇ।
ਪਰ ਉਹ ਹੋ ਗਿਆ ਨੇ, ਕਹਿੰਦੇ ਕੋਈ ਗੱਲ ਨਹੀਂ ਹਨਾ, ਜੱਫੀ ਪਾ ਮਿਲ ਕੇ ਗਏ ਫਿਰ ਜਾਣ ਲੱਗੇ।
ਅਸੀਂ ਦਿਖਾਵਾਂਗੇ ਤੁਹਾਨੂੰ ਕਿ ਇਹਨਾਂ ਨੇ ਜਿਹੜੀ ਮਿੱਠੋ ਫਰੈਸ਼ ਰੱਖੀ ਹੋਈ ਹੈ ਔਰ ਜ਼ਿਆਦਾ ਉਹ ਜਿਹੜੀ ਚੱਲਦਾ ਪਿਆ ਸਾਰਾ ਕੁਝ, ਤੇ ਇਹਨਾਂ ਦਾ ਮੰਨਣਾ ਵੀ ਕਿਸੇ ਟਾਈਮ ਹੋ ਜਾਂਦਾ ਹੈ। ਤੋ ਕਹਿੰਦੇ ਆ ਕਿ ਉਹ ਸਹਿਮਤੀ ਕਰ, ਪਰ ਜਦੋਂ ਉਹਨਾਂ ਨੇ ਵੀਡੀਓ ਤੇ ਬਾਈਟ ਦਿੱਤੀ ਉਦੋਂ ਉਹਨਾਂ ਨੇ ਕੁਛ ਨਹੀਂ ਕਿਹਾ ਕਿ ਬਹੁਤ ਜ਼ਿਆਦਾ ਆ ਰਹੀ ਹੈ, ਉਹਨਾਂ ਕੋਲ ਪੈਕਿੰਗ ਦੇ ਵਿੱਚ ਪਈ ਹੋਈ ਹੈ। ਤੇ ਅਸੀਂ ਇਹਨਾਂ ਦੀ ਜਿਹੜੀ ਆ ਵਰਜਨ ਉਹ ਬਾਜਵਾ ਸਵੀਟ ਦੇ ਮਾਲਕ ਜਿਹੜੇ ਨੇ ਹੈਗੇ ਉਹਨਾਂ ਦੀ ਲਈ ਹੈ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਰਵੀ ਗਿੱਲ, ਗੁਰੂ ਤੇਗ ਬਹਾਦਰ ਨਗਰ ਤੋਂ। ਯਾਰ, ਆਪਾਂ ਆਪਣੀ ਜ਼ਿੰਦਗੀ ਦੇ ਨਾਲ ਕਿਉਂ ਇੰਨਾ ਖਿਲਵਾੜ ਕਰਦੇ ਹਾਂ? ਇੱਕ ਚੀਜ਼ ਕਿਸੇ ਦੇ ਭਰੋਸੇ 'ਤੇ ਆਪਾਂ ਮੰਗਵਾਉਂਦੇ ਹਾਂ ਨਾ, ਅਤੇ ਉਹ ਬੰਦਾ ਇੰਨਾ ਕੁ ਬੰਦਾ ਵਿਸ਼ਵਾਸਘਾਤ ਕਰਦਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਕੱਲ੍ਹ ਦੀ ਘਟਨਾ ਆ ਗੋਲ ਮਾਰਕੀਟ ਦੇ ਵਿੱਚ ਬਾਜਵਾ ਸਵੀਟ ਸ਼ੋਪ ਦੀ, ਹੈ ਨਾ। ਕੱਲ੍ਹ ਮੇਰਾ ਫਰੈਂਡ ਸੀ, ਮੈਂ ਉੱਥੋਂ ਕੁਛ ਸਮਾਨ ਮੰਗਵਾਇਆ ਅਤੇ ਆਹ ਦੇਖੋ, ਆਹ ਰਸਗੁੱਲੇ ਆ, ਰਸਗੁੱਲੇ ਆ ਅਤੇ ਆਹ ਬੇਸਣ ਆ। ਵਾਹਿਗੁਰੂ, ਇਹਨੂੰ ਖਾ ਕੇ ਤੁਸੀਂ ਦੇਖੋ ਤੇ ਬੱਚੇ ਤੁਹਾਡੇ ਬਿਮਾਰ ਕਿੱਦਾਂ ਨਾ ਹੋ ਗਏ, ਦੱਸੋ ਮੈਨੂੰ ਯਾਰ, ਹੈ ਨਾ? ਠੀਕ ਆ ਨਾ? ਇਸ ਕਰਕੇ ਇਹ ਰਾਤੀ ਉਹ ਸਾਡੇ ਸਿੰਘ ਨੇ ਖਾਧੀ ਆ ਅਤੇ ਉਹਨੂੰ ਉਲਟੀਆਂ ਲੱਗ ਗਈਆਂ, ਠੀਕ ਆ। ਬਾਜਵਾ ਸਾਹਿਬ, ਜੇ ਤੁਹਾਡੇ ਕੋਲ ਮਾਲ ਨਹੀਂ ਵਿਕਦਾ ਤੇ ਤੁਸੀਂ ਕੱਲ੍ਹ ਹੀ ਵੇਚਦੇ ਹੋ, ਦੁਕਾਨ ਬੰਦ ਕਰ ਦਿਓ, ਠੀਕ ਹੈ ਨਾ? ਇਸ ਕਰਕੇ ਗੱਲਬਾਤ ਆ, ਮੀਡੀਆ 'ਚ ਸੱਦ ਕੇ ਮੈਂ ਤੇਰੀ ਨਾ ਖਬਰ ਲਾਉਣੀ ਅਖਬਾਰ ਦੇ ਵਿੱਚ। ਆ ਸੁੱਕੇ ਸੁੱਕੇ ਰਸਗੁੱਲੇ ਆ, ਵਿੱਚੋਂ ਇੰਨੀ ਸਮੈਲ ਗੰਦੀ ਆਉਂਦੀ ਆ, ਇਹ ਕਿਤੇ ਭਈਆਂ ਨੇ ਖਾਣੇ ਆ ਭਲਾ?
ਚਲੋ, ਮੈਂ ਗੱਲ
ਸਮਝਦੇ ਨਾ? ਮੈਂ ਸ਼ਾਮਾਂ ਨੂੰ ਆਉਣਾ, ਛੋਟਾ ਪ੍ਰੈਸ ਰਿਪੋਰਟਰ ਆ, ਉਹਨੂੰ ਮੈਂ ਨਾਲ ਲੈ ਕੇ ਆਊਂਗਾ ਤੇਰੇ ਕੋਲ, ਠੀਕ ਹੈ ਨਾ? ਤਾਂ ਫੇਰ ਮੈਂ ਤੇਰੀ ਖਬਰ ਲਾਊਂਗਾ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।